ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੁਲਦੀਪ ਸਿੰਘ ਗੜਗੱਜ ਹੈ, ਜੇ ਭਗਵੰਤ ਮਾਨ ਚਾਹਵੇ ਤਾਂ ਉਹਦੇ ਤੇ ਪਰਚਾ ਕਰਵਾ ਸਕਦਾ ਔਰ ਪਰਚਾ ਹੋ ਵੀ ਸਕਦਾ ਔਰ ਗੜਗੱਜ ਨੂੰ ਅਸਤੀਫਾ ਦੇਣਾ ਪਊ, ਅਸਤੀਫਾ ਦੇ ਕੇ ਜੇਲ੍ਹ ਵੀ ਕੱਟਣੀ ਪੈ ਸਕਦੀ ਹੈ। ਇੱਕ ਤਾਂ ਇਹ ਗੱਲ ਹੋ ਗਈ। ਇਹ ਕਿਉਂ ਹੋਈ? ਜਿਹੜੀਆਂ ਇਹਨੇ ਅਸ਼ਲੀਲ ਵੀਡੀਓ ਵਾਇਰਲ ਕੀਤੀਆਂ ਨੇ ਕੁਲਦੀਪ ਸਿੰਘ ਗੜਗੱਜ ਨੇ, ਜਿਹਦੇ ਵਿੱਚ ਕਹਿੰਦਾ ਗੁਰੂ ਸਾਹਿਬ ਦੀਆਂ ਫੋਟੋਆਂ ਤੇ ਛਿੱਟੇ ਮਾਰੇ ਜਾ ਰਹੇ ਨੇ ਸ਼ਰਾਬ ਦੇ, ਭਿੰਡਰਾਂਵਾਲੇ ਦੀ ਫੋਟੋ ਤੇ ਪਿਸ਼ਾਬ ਕੀਤਾ ਜਾ ਰਿਹਾ, ਇਦਾਂ ਇਹ ਗੱਲ ਕਰਦਾ। ਬਿਨਾਂ ਜਾਂਚ ਪੜਤਾਲ ਤੋਂ, ਬਿਨਾਂ ਸਾਬਤ ਹੋਣ ਤੋਂ ਤੁਸੀਂ ਇਦਾਂ ਵੀਡੀਓ ਵਾਇਰਲ ਨਹੀਂ ਕਰ ਸਕਦੇ। ਇਹ ਮੈਂ ਨਹੀਂ ਕਹਿ ਰਿਹਾ। ਆਹ ਫੋਨ ਦੇ ਵਿੱਚ ਨਾ ਤੁਹਾਨੂੰ ਮੈਂ ਮੈਸੇਜ ਭੇਜ ਦੂੰ, ਜਿਹਨੇ ਚੈੱਕ ਕਰਨੇ ਹੁਣ। ਘੱਟੋ ਘੱਟ ਇਹ ਗਿਣਤੀ ਹੋ ਚੱਲੀ ਹੈ ਜੀ ਮੇਰੇ ਕੋਲੇ ਤਿੰਨ ਸੌ ਉਣਹੱਤਰ ਇਹ ਵਕੀਲ ਨੇ ਜਿਹੜੇ ਇਸ ਵਕਤ ਮੌਜੂਦਾ ਕੰਮ ਕਰ ਰਹੇ ਨੇ ਤੇ ਉਹਨਾਂ ਦੀ ਰਾਏ ਤਿੰਨ ਸੌ ਉਣਹੱਤਰ ਵਕੀਲਾਂ ਦੇ ਮੈਸੇਜ ਨੇ। ਕਹਿੰਦੇ ਬਿਨਾਂ ਜਾਂਚ ਪੜਤਾਲ ਤੋਂ ਇੱਕ ਮੁੱਖ ਮੰਤਰੀ ਦੀ ਵੀਡੀਓ ਵਾਇਰਲ ਕਰਨੀ, ਇਹ ਕੁਲਦੀਪ ਸਿੰਘ ਗੜਗੱਜ ਤੇ ਪਰਚਾ ਹੋ ਸਕਦਾ। ਇੱਕ ਤਾਂ ਇਹ ਗੱਲ ਹੋ ਗਈ। ਹੁਣ ਤੁਹਾਨੂੰ ਮੈਂ ਸ਼ਰਧਾ ਦੱਸਦਾ, ਜਿਹੜੇ ਬੰਦੇ ਪਿੱਟ ਸਿਆਪਾ ਕਰਦੇ ਨੇ ਨਾ ਕਿ ਬੇਅਦਬੀ ਕਰਤੀ, ਇਹ ਸਭ ਤੋਂ ਵੱਡੀ ਬੇਅਦਬੀ ਇਹ ਜਥੇਦਾਰ ਕਰ ਰਿਹਾ। ਜਦੋਂ ਤੁਹਾਨੂੰ ਪਤਾ ਹੀ ਨਹੀਂ ਵੀ ਇਹ ਵੀਡੀਓ ਅਸਲੀ ਹੈ ਜਾਂ ਨਕਲੀ ਹੈ, ਤੁਸੀਂ ਗੁਰੂ ਸਾਹਿਬ ਦੀਆਂ ਫੋਟੋਆਂ ਕਹਿ ਕੇ ਬਦਨਾਮ ਕਰ ਰਹੇ ਹੋ ਕਿ ਭਗਵੰਤ ਮਾਨ ਸ਼ਰਾਬ ਦੇ ਛਿੱਟੇ ਮਾਰ ਰਿਹਾ, ਭਿੰਡਰਾਂ ਵਾਲੀ ਤਸਵੀਰ ਤੇ ਪਿਸ਼ਾਬ ਕਰ ਰਿਹਾ, ਇਹ ਕਹਿ ਰਹੇ ਹੋ ਨਾ, ਇਹ ਐਦੋਂ ਵੱਡੀ ਬੇਅਦਬੀ ਕੋਈ ਕਰ ਸਕਦਾ? ਹੁਣ ਕੋਈ ਟਕਸਾਲੀ, ਹੋਰ ਜਥੇਬੰਦੀਆਂ ਵਾਲੇ, ਘੜੰਮ ਚੌਧਰੀ ਪ੍ਰਚਾਰਕ ਕੋਈ ਬੋਲੂਗਾ? ਤੁਸੀਂ ਇਹ ਤਾਂ ਕਰ ਨਹੀਂ ਸਕਦੇ। ਇਹ ਕਹਿੰਦੇ ਰਹੇ ਆ ਬੇਅਦਬੀ ਹੋ ਗਈ ਜੀ, ਬੇਅਦਬੀ ਕਰਾਤੀ ਜੀ, ਫਲਾਨਾ ਕਰਾਤਾ ਜੀ, ਕਹਿੰਦੇ ਰਹੇ ਨੇ ਨਾ, ਹੁਣ ਖੁਦ ਕਰਵਾ ਰਿਹਾ। ਉਹ ਵੀ ਇੱਕ ਅਕਾਲ ਤਖਤ ਦਾ ਜਥੇਦਾਰ ਹੋ ਕੇ ਕਰਵਾ ਰਿਹਾ, ਜਥੇਦਾਰ ਹੋ ਕੇ। ਗੁਰਬਾਣੀ ਵਿੱਚ ਨਾ ਪੜਤਾਲ ਸ਼ਬਦ ਆਉਂਦਾ ਹੈ ਤੇ ਜੇ ਉਹਦੇ ਅੱਖਰੀ ਅਰਥ ਕਰਨੇ ਹੋਣ, ਇਹ ਹੈ ਵੀ ਜਾਂਚ ਕਰਨਾ, ਪੜਤਾਲ ਕਰਨੀ, ਗੌਰ ਕਰਨੀ, ਉਹਦੇ ਅੱਖਰੀ ਅਰਥ ਇਹੀ ਬਣਦੇ ਆ।
ਇੱਕ ਤਾਂ ਇਹ ਸਾਬਤ ਹੋ ਗਿਆ ਵੀ ਇਹਨਾਂ ਚਮਚਿਆਂ ਦਾ, ਘੜੰਮ ਚੌਧਰੀਆਂ ਦਾ ਬਾਣੀ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਕਿਤੇ ਇਹ ਤੁਕਾਂ ਇਹਨਾਂ ਦੀ ਨਜ਼ਰ ਵਿੱਚ ਆਈਆਂ ਹੁੰਦੀਆਂ, ਪੜ੍ਹੀਆਂ ਹੁੰਦੀਆਂ, ਤਾਂ ਸ਼ਾਇਦ ਖੋਪੜ 'ਚ ਗੱਲ ਮਾੜੀ ਮੋਟੀ ਪੈ ਜਾਂਦੀ ਵੀ ਅਸੀਂ ਇਦਾਂ ਨਹੀਂ ਕਰ ਸਕਦੇ, ਇਦਾਂ ਨਹੀਂ ਕਰ ਸਕਦੇ। ਪਰ ਇਹ ਜਥੇਦਾਰ ਸਾਹਿਬ ਨੇ ਗੱਲ ਕਰਤੀ। ਇਹਨੇ ਇੱਕ ਵਾਰੀ ਨਹੀਂ, ਇਹਨੇ ਪੰਦਰਾਂ ਵੀਹ ਸਟੇਟਮੈਂਟਾਂ ਦਿੱਤੀਆਂ ਲਗਾਤਾਰ ਕਿ ਆਹ ਭਗਵੰਤ ਮਾਨ ਹੈ, ਆਹ ਗੁਰੂ ਸਾਹਿਬ ਦੀ ਫੋਟੋ ਲੱਗੀ ਹੈ ਤੇ ਆਹ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੈ, ਤੇ ਇਹਨੇ ਇਹ ਕਹਿ ਕੇ ਸਟੇਟਮੈਂਟ ਦਿੱਤੀ ਹੈ ਕਿ ਭਗਵੰਤ ਮਾਨ ਬੇਅਦਬੀ ਕਰ ਰਿਹਾ ਹੈ, ਜਦੋਂ ਕਿ ਇਹਨੇ ਕੋਈ ਜਾਂਚ ਨਹੀਂ ਕਰਵਾਈ, ਜਦੋਂ ਕਿ ਕੋਈ ਇਹਨੇ ਜਾਂਚ ਕਰਵਾਈ ਨਹੀਂ, ਇਹਨੇ ਸਟੇਟਮੈਂਟ ਦਿੱਤੀ। ਇਹਦੇ ਤੇ ਮਾਨਹਾਨੀ ਦਾ ਪਰਚਾ ਹੋ ਸਕਦਾ, ਇਹਨੂੰ ਜੇਲ੍ਹ ਕੱਟਣੀ ਪੈ ਸਕਦੀ ਹੈ। ਔਰ ਜਿਹੜੇ ਬੰਦੇ ਡੀਂਗਾਂ ਮਾਰਦੇ ਆ ਕਿ ਬੇਅਦਬੀ ਰੋਕੋ, ਹੁਣ ਇਹ ਜਥੇਦਾਰ ਬੇਅਦਬੀ ਕਰ ਰਿਹਾ, ਦੱਸੋ ਕੋਈ ਬੋਲੂਗਾ ਹੁਣ? ਅੱਛਾ, ਹੁਣ ਮੈਂ ਇੱਕ ਹੋਰ ਗੱਲ ਕਹਿਣੀ ਹੈ। ਦਰਬਾਰ ਸਾਹਿਬ ਦੇ ਵਿੱਚ ਨਾ ਜਿਹੜੇ ਖੋਤੇ ਵਾੜੇ ਸੀ, ਗਧੇ ਵਾੜੇ ਸੀ, ਸੂਰ ਵਾੜੇ ਸੀ ਏ ਆਈ ਨਾਲ ਬਣਾ ਕੇ, ਉਹ ਵੀਡੀਓ ਵਾਇਰਲ ਹੋਈਆਂ ਹੋਈਆਂ ਨੇ ਏ ਆਈ ਨਾਲ ਬਣੀ ਹੋਈ। ਉੱਥੇ ਇਹਨਾਂ ਨੇ ਕੀ ਕੀਤਾ? ਕੋਈ ਐਕਸ਼ਨ ਲਿਆ ਇਹਨਾਂ ਨੇ? ਇੱਕ ਵੀ ਐਫ ਆਈ ਆਰ the copy ਦਿਖਾਓ ਵੀ ਅਸੀਂ ਫਲਾਣੇ ਥਾਣੇ ਵਿੱਚ ਦਰਖਾਸਤ ਦਿੱਤੀ ਸੀ ਵੀ ਆਹ ਦਰਬਾਰ ਸਾਹਿਬ ਦੇ ਵਿੱਚ ਇਦਾਂ ਕਿਉਂ ਕੀਤਾ ਕਿਸੇ ਦੇ। ਹਾਲਾਂਕਿ ਜਦੋਂ ਨਾਮਜ਼ਦ ਹੁੰਦਾ ਉਦੋਂ ਜਿਹੜੇ ਬੰਦੇ ਪਛਾਣੇ ਜਾਂਦੇ ਆ ਜਾਂ ਅਣਪਛਾਤੇ ਪਾਏ ਜਾਂਦੇ ਆ, ਇੱਕ ਸਿਸਟਮ ਹੈ। ਕੋਈ ਇੱਕ ਵੀ ਐਫ ਆਈ ਆਰ the copy ਦਿਖਾ ਦਿਓ ਵੀ ਇਹਨਾਂ ਨੇ ਥਾਣੇ ਵਿੱਚ ਦਰਖਾਸਤ ਦਿੱਤੀ ਹੋਵੇ ਵੀ ਦਰਬਾਰ ਸਾਹਿਬ ਦੇ ਵਿੱਚ ਆਹ ਇਦਾਂ ਕਰਤੂਤ ਕੀਤੀ ਕਿਸੇ ਨਾਲ, ਇਹ ਕਿਸੇ ਨੇ ਏ ਆਈ ਨਾਲ ਇਹ ਫੇਕ ਵੀਡੀਓ ਬਣਾਈ, ਇਦਾਂ ਕੋਈ ਦਿਖਾ ਦਿਓ ਇਹਨਾਂ ਨੇ ਕੋਈ ਐਕਸ਼ਨ ਲਿਆ ਹੋਵੇ ਇਹਨਾਂ ਨੇ। ਪੰਗਾ ਕਿਹਦੇ ਨਾਲ ਲੈ ਰਿਹਾ? ਪੰਜਾਬ ਦੇ ਮੁੱਖ ਮੰਤਰੀ ਨੂੰ ਚੈਲੰਜ ਕਰ ਰਿਹਾ ਇਹ ਬੰਦਾ। ਦੱਸੋ ਹੁਣ ਜੇ ਇਹਨਾਂ ਗੱਲਾਂ ਦਾ ਜਵਾਬ ਇਹਨਾਂ ਦੇ ਕਿਸੇ ਖੋਤੇ ਕੋਲੇ, ਚਮਚੇ ਕੋਲੇ, ਹਰਾਮਖੋਰ ਕੋਲੇ, ਕਿਸੇ ਘੜੰਮ ਚੌਧਰੀ ਕੋਲੇ ਹੋਵੇ ਤਾਂ ਦੇ ਦਿਓ। ਤੁਸੀਂ ਬਿਨਾਂ ਜਾਂਚ ਪੜਤਾਲ ਕਰੇ ਤੋਂ ਬਿਨਾਂ ਇਹਦਾ ਵੀਡੀਓ ਵਾਇਰਲ ਨਹੀਂ ਕਰ ਸਕਦੇ। ਮੈਂ ਕਹਿ ਰਿਹਾ ਨਾ, ਮੈਂ ਕਹਿ ਰਿਹਾ ਵੀ ਆਹ ਵੀਡੀਓ ਮਜੀਠੀਏ ਦੀ ਹੈ, ਆਹ ਸੁੱਚਾ ਸਿੰਘ ਲੰਗਾਹ ਦੀ ਹੈ, ਆਹ ਸੁਖਬੀਰ ਬਾਦਲ ਦੀ ਹੈ, ਮੈਂ ਕਹਿ ਰਿਹਾ। ਦਿਖਾਓ ਅਸੀਂ ਕਿਹੜੀ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਸਬੂਤ ਦਿਓ ਕੋਈ। ਇਹ ਤੁਹਾਨੂੰ ਜਵਾਬ ਦੇਣ ਵਾਸਤੇ ਮੈਂ ਨਾਂ ਲਏ ਹੋਏ ਆ। ਹੁਣ ਜੇ ਇਹ ਜਥੇਦਾਰ ਨੇ ਵੀਡੀਓ ਵਾਇਰਲ ਕੀਤੀਆਂ ਨੇ, ਪਹਿਲੀ ਗੱਲ ਤਾਂ ਇਹਦੀ ਪੁੱਛਗਿੱਛ ਹੋਊਗੀ ਵੀ ਤੇਰੇ ਕੋਲੇ ਵੀਡੀਓ ਆਈਆਂ ਕਿੱਥੋਂ, ਇਹ ਪੁੱਛਗਿੱਛ ਹੋਊਗੀ।
ਤੇ ਫਿਰ ਅਸ਼ਲੀਲ ਵੀਡੀਓ ਜਿਹੜੀਆਂ A I ਨਾਲ ਬਣੀਆਂ ਨੇ, ਉਹ ਇਹ ਵਾਇਰਲ ਕਰਵਾ ਰਹੇ। ਉਹ ਤੇ ਮੋਹਰ ਲਾ ਰਿਹਾ ਇਹ ਬੰਦਾ ਵੀ ਅਸ਼ਲੀਲ ਵੀਡੀਓ ਹੈ। ਤੁਸੀਂ ਕਰ ਸਕਦੇ ਹੋ? ਤੁਸੀਂ ਆਪਣੇ ਪੇਜ ਤੇ ਬੋਲ ਕੇ ਕਿਸੇ ਦੀ ਅਸ਼ਲੀਲ ਵੀਡੀਓ ਵਾਇਰਲ ਕਰ ਸਕਦੇ ਹੋ? ਕੌਣ ਆ ਤੁਹਾਡੇ ਵਿੱਚ ਬੰਦਾ ਜਿਹੜਾ ਇਹ ਹਿੰਮਤ ਰੱਖਦਾ ਵੀ ਹਾਂ ਅਸੀਂ ਕਰ ਦਿਆਂਗੇ? ਹੈਗਾ ਕੋਈ? ਇਹ ਜਥੇਦਾਰ ਕਰ ਰਿਹਾ। ਜੇ ਇਹ ਗੁੰਡਾਗਰਦੀ ਨਹੀਂ, ਜਾਂ ਇਹਦੇ ਵਿੱਚ ਉਹ ਜਿਵੇਂ ਕਹਿੰਦੇ ਵੀ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਜਾ ਯਾਰ ਨਾ ਤੇਰੇ ਤੇਰਾ ਸੁਖਬੀਰ ਬੋਲਦਾ, ਇੱਦਾਂ ਕਹਿ ਸਕਦੇ, ਸੁੱਖਾ ਅਮਲੀ ਬੋਲਦਾ, ਇੱਦਾਂ ਕਹਿ ਸਕਦੇ। ਦੱਸੋ ਹੁਣ। ਇਹ ਮੈਂ ਟਕਾ ਟਕਾ ਕੇ ਗੱਲ ਕਰ ਰਿਹਾ, ਟਕਾ ਟਕਾ ਕੇ। ਮੈਂ ਪਹਿਲਾਂ ਕੌਫੀ ਦਾ ਕੱਪ ਪੀਤਾ ਵਧੀਆ, ਸਾਡੇ ਕੋਲ ਕੱਪ ਐਡੇ ਐਡੇ ਆ, ਅੱਧਾ ਕਿਲੋ ਪੈਂਦਾ ਉਹ 'ਚੋਂ, ਉਹ ਪੀ ਕੇ ਫਿਰ ਮੂਡ ਬਣ ਜਾਂਦਾ, ਫਿਰ ਛਿੱਲ ਲਾਈ ਦੀ ਚੰਗੀ ਤਰ੍ਹਾਂ। ਹੁਣ ਵੱਧ ਘੱਟ ਬੋਲਣਾ ਪੈਂਦਾ। ਹੁਣ ਲੱਗੇ ਹੋਏ ਆ, ਦਸ ਮਿੰਟ ਹੋਰ ਸਹੀ, ਕੀ ਫਰਕ ਪੈਣ ਲੱਗਾ। ਜਾਣੀ ਕਿ ਆਹ ਕਰਤੂਤ ਹੈ ਸਾਡੇ ਅਕਾਲ ਤਖਤ ਦੇ ਜਥੇਦਾਰਾਂ ਦੀ। ਅੱਛਾ, ਇਸ ਬੰਦੇ ਨੇ ਨਾ ਇੰਨਾ ਕੁ ਬਦਨਾਮ ਕਰਨਾ ਹੈ ਸ਼੍ਰੋਮਣੀ ਕਮੇਟੀ ਨੂੰ, ਅਕਾਲੀ ਦਲ ਨੂੰ, ਤੇ ਪੂਰੀ ਦੁਨੀਆ ਦੇ ਵਿੱਚ ਲਾਹਨਤਾਂ ਪੈ ਰਹੀਆਂ, ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ। ਹੁਣ ਭਗਵੰਤ ਮਾਨ ਨੇ ਇਹਨੂੰ ਚੈਲੰਜ ਕੀਤਾ ਹੋਇਆ ਵੀ ਮੈਂ ਆਊਂਗਾ, ਪਰ ਜੋ ਕੁਛ ਮੈਂ ਸਵਾਲ ਕਰੂੰਗਾ ਵੀ ਉਹ ਲਾਈਵ ਟੈਲੀਕਾਸਟ ਹੋਵੇ। ਉਹਨੇ ਸਵਾਲ ਕੀਤਾ ਹੋਇਆ। ਹੁਣ ਜਿਹੜੀਆਂ ਵੀਡੀਓ ਨੇ ਵਾਇਰਲ ਕੀਤੀਆਂ ਨੇ, ਇਹਦੇ ਤੇ ਜੇ ਗੱਲ ਕੀਤੀ ਜਾਵੇ, ਇਹਨੂੰ ਪਹਿਲਾਂ ਦੱਸਣਾ ਪੈਣਾ ਜਥੇਦਾਰ ਨੂੰ ਵੀ ਇਹ ਵੀਡੀਓ ਸਾਡੇ ਕੋਲ ਕਿਹਨੇ ਭੇਜੀਆਂ ਨੇ, ਇਹ ਦੱਸਣਾ ਪੈਣਾ। ਤੇ ਫਿਰ ਜਿਹੜੇ ਬੰਦੇ ਨੇ ਵੀਡੀਓ ਭੇਜੀਆਂ ਹੋਣਗੀਆਂ, ਫਿਰ ਉਹਦੇ ਜੁੱਤੀਆਂ ਪੈਣਗੀਆਂ, ਫਿਰ ਜਾਂਚ ਹੋਣੀ ਹੈ। ਤੇ ਇਹ ਵੀਡੀਓ ਨੇ A I ਨਾਲ ਬਣੀਆਂ, ਕਿਉਂਕਿ ਲੋਕਾਂ ਨੇ ਸਬੂਤ ਦਿੱਤਾ। ਜਦੋਂ ਇਹਨਾਂ ਨੇ ਵੀਡੀਓ ਵਾਇਰਲ ਕੀਤੀਆਂ, ਫਿਰ ਕਿਸੇ ਨੇ ਸੁੱਚੇ ਲੰਗਾਹ ਦੀ ਬਣਾ ਕੇ ਕਰਤੀ, ਕਿਸੇ ਨੇ ਸੁਖਬੀਰ ਦੀ ਬਣਾ ਕੇ ਕਰਤੀ, ਕਿਸੇ ਨੇ ਮਜੀਠੀਏ ਦੀ ਬਣਾ ਕੇ ਕਰਤੀ, ਸਰੇਆਮ। ਜਥੇਦਾਰ ਤਾਂ ਖੁਦ ਵਗ ਗਿਆ। ਜਥੇਦਾਰ ਐ ਵੀਡੀਓ ਚੈੱਕ ਕਰੀ ਜਾਂਦਾ ਖੜਾ ਉੱਥੇ, A I ਨਾਲ ਬਣਾਇਆ ਹੋਇਆ ਜਥੇਦਾਰ। ਇਹਦਾ ਮਤਲਬ A I ਨਾਲ ਜਥੇਦਾਰ ਜਿਹੜਾ ਹੁਣ ਬੈਠਾ, ਇਹ ਵੀ A I ਨਾਲ ਬਣਿਆ। ਜਿਹੜਾ ਗੜਗੱਜ ਹੈ, ਇਹ ਵੀ ਮੰਨ ਲਈਏ ਫਿਰ ਆਪਾਂ, ਜਿਵੇਂ ਉਹ ਅੰਮ੍ਰਿਤਪਾਲ ਦਾ ਪਾਪਾ ਕਮਲ ਮਾਰਦਾ ਹੁੰਦਾ, ਇਹ ਆ ਆਈ ਆ ਆਈ ਇਹ ਆ ਇਹ ਆਈ ਨਾਲ ਬਣੀ, ਫਿਰ ਇਦਾਂ ਕਹਿ ਦਈਏ ਉਹ ਕਮਲ ਇਦਾਂ ਹੀ ਮਾਰਦਾ ਹੁੰਦਾ। ਫਿਰ ਹੁਣ ਆਪਾਂ ਇਹ ਵੀ ਮੰਨ ਲਈਏ ਵੀ ਜਥੇਦਾਰ ਵੀ A I ਨਾਲ ਬਣਾਇਆ ਹੋਇਆ। ਹੋਰ ਤਾਂ ਸਾਡੇ ਕੋਲ ਕੋਈ ਗੱਲ ਹੀ ਹੈ ਨਹੀਂ। ਹੁਣ ਇਹ ਕਹਿ ਲਓ ਵੀ ਜਿਹੜਾ ਕੁਲਦੀਪ ਗੜਗੱਜ ਜਥੇਦਾਰ ਅਕਾਲ ਤਖਤ ਦਾ, ਉਹ ਭਾਈ A I ਨਾਲ ਬਣਾਇਆ ਹੋਇਆ ਜਥੇਦਾਰ ਹੈ, A I ਨਾਲ ਬਣਾਇਆ ਹੋਇਆ ਜਥੇਦਾਰ ਹੈ। ਠੀਕ ਹੈ ਨਾ? ਕਿਉਂ ਕੰਮ ਇਦਾਂ ਦੇ ਲੱਛਣ ਇਦਾਂ ਦੇ, ਇਦਾਂ ਦੇ ਲੱਛਣ ਨੇ ਪੂਰੇ। ਅੱਛਾ, ਉਂਗਲ ਇਦਾਂ ਕਰ ਲਓ, ਇਦਾਂ ਉਂਗਲ ਕਰਕੇ ਸਾਬਤ ਕੀ ਕਰਨਾ ਚਾਹੁੰਦੇ ਹੋ?
ਵੀ ਤੁਹਾਡੀ ਉਂਗਲ ਤਾਂ ਚੱਲਦੀ ਰਹੂਗੀ। ਨਾ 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 ਨਾ, ਅਗਲਿਆਂ ਨੇ ਨਾ ਅਗਲਿਆਂ ਨੇ ਬਹੁਤ ਕੁਝ ਕਹਿਣਾ ਹਾਲੇ। ਇਹ ਤਾਂ ਜਿੰਨਾ ਚਿਰ ਨਾ ਇਹ ਜਥੇਦਾਰੀ ਵਾਲੀ ਪੂਛ ਲੱਗੀ ਹੋਈ ਹੈ, ਛੱਜ ਲੱਗਿਆ ਜਥੇਦਾਰ ਵਾਲਾ, ਉਨਾ ਚਿਰ ਹੀ ਹੈ। ਜਦੋਂ ਪੂਛ ਲਹਿ ਗਈ ਨਾ ਉਹ, ਫਿਰ ਨਹੀਂ ਕੋਈ ਪੁੱਛਦਾ, ਫਿਰ ਕੋਈ ਨਹੀਂ ਪੁੱਛਦਾ। ਮੈਂ ਪਟਿਆਲੇ ਲੰਘਿਆ ਇੱਕ ਵਾਰੀ, ਚੰਡੀਗੜ੍ਹ ਨੂੰ ਜਾਣਾ ਸੀ। ਜਿਹੜਾ ਕੈਪਟਨ ਬੋਲਦਾ ਹੁੰਦਾ ਸੀ ਨਾ ਮੁੱਖ ਮੰਤਰੀ ਉਹਦੇ ਤੇ, ਉਹ ਸਾਡੇ ਕੋਲ ਦੀ ਲੰਘਿਆ, ਸਾਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਮੇਰੇ ਡਰਾਈਵਰ ਨੇ ਦੱਸਿਆ, ਕਹਿੰਦੇ ਆ ਮੁੱਖ ਮੰਤਰੀ ਲੰਘਿਆ। ਮੈਂ ਕਿਹਾ ਕਿਹੜਾ? ਕਹਿੰਦੇ ਕੈਪਟਨ। ਤੇ ਜਦੋਂ ਮੁੱਖ ਮੰਤਰੀ ਹੁੰਦਾ ਸੀ ਉਦੋਂ ਸਵਾਲ ਨਹੀਂ ਪੈਦਾ ਹੁੰਦਾ ਸੀ ਵੀ ਕੋਲ ਦੀ ਗੱਡੀ ਕ੍ਰੋਸ ਕਰ ਜਾਓਗੇ, ਕੋਈ ਕੋਲ ਦੀ ਗੱਡੀ ਲੰਘਾ ਸਕਦੇ ਸੀ? ਤਿੰਨ ਤਿੰਨ ਰੋਡ ਅਗਲੇ ਜਾਮ ਕਰਕੇ ਰੱਖਦੇ ਵੀ ਇੱਥੋਂ ਦੀ ਮੁੱਖ ਮੰਤਰੀ ਲੰਘੂ, ਇੱਥੋਂ ਦੀ ਆਮ ਲੋਕ ਲੰਘਣਗੇ, ਤੇ ਸਾਡੇ ਕੋਲ ਦੀ ਲੰਘ ਗਿਆ ਉਹ। ਮੈਨੂੰ ਦੱਸਿਆ, ਕਹਿੰਦੇ ਗਿਆਨੀ ਜੀ ਆਹ ਮੁੱਖ ਮੰਤਰੀ ਜਾਂਦਾ। ਮੈਂ ਕਿਹਾ ਕਿਹੜਾ? ਕਹਿੰਦੇ ਕੈਪਟਨ ਸਾਹਿਬ। ਮੈਂ ਕਿਹਾ ਇਹਨੂੰ ਕਿਹੜਾ ਪੁੱਛਦਾ? ਜਿੰਨਾ ਚਿਰ ਜਥੇਦਾਰ ਹੈਗਾ ਨਾ ਉਨਾ ਚਿਰ ਹੀ ਇਹ ਪੂਛ ਹੈ, ਜਿੱਧਰ ਮਰਜ਼ੀ ਫੇਰੀ ਚੱਲੋ। ਜਦੋਂ ਲਾਹ ਤੇ ਫੇਰ ਨਹੀਂ, ਉਹ ਤਾਂ ਫੋਨ ਕਰੀ ਜਾਂਦੇ ਨੇ, ਬਥੇਰੇ ਗ੍ਰੰਥੀ ਉਹਨਾਂ ਕੋਲੇ ਚਾਪਲੂਸੀ ਕਰਨ ਵਾਲੇ, ਅਗਲੇ ਲਾਈਨ 'ਚ ਖੜੇ ਨੇ, ਬਹੁਤ ਲਾਈਨ 'ਚ ਖੜੇ ਨੇ ਬੰਦੇ। ਜਦੋਂ ਲਾਹ ਤੇ ਫੇਰ ਨਹੀਂ ਗੱਲ ਹੋਣੀ, ਫੇਰ ਗੱਲ ਨਹੀਂ ਹੋਣੀ। ਅੱਛਾ, ਇੱਕ ਹੋਰ ਨੁਕਤਾ ਦੱਸ ਦਿੰਦਾ ਜੇ ਤੁਹਾਨੂੰ ਸ਼ਾਇਦ ਪਤਾ ਹੋਵੇ। ਸਤਿਕਾਰ ਹੈ ਅਦਾਲਤ ਵੱਲੋਂ ਵੀ ਜਥੇਦਾਰ ਦੇ ਹੱਥ ਕੜੀ ਨਹੀਂ ਲੱਗ ਸਕਦੀ, ਜਥੇਦਾਰ ਦੇ ਹੱਥ ਕੜੀ ਲਾਈ ਨਹੀਂ ਜਾ ਸਕਦੀ। ਕਦੋਂ ਲਾਉਣਗੇ? ਪਹਿਲਾਂ ਕਹਿਣਗੇ ਜਥੇਦਾਰ ਜੀ ਅਸਤੀਫਾ ਦਿਓ, ਅਸਤੀਫਾ ਦਿਓ। ਇੱਥੇ ਜਦੋਂ ਗਿਆਨੀ ਕੇਵਲ ਸਿੰਘ ਹੁੰਦਾ ਸੀ ਨਾ ਆਪਣੇ ਅਨੰਦਪੁਰ, ਸੌਰੀ ਦਮਦਮਾ ਸਾਹਿਬ, ਉਹਦੀ ਨੂੰਹ ਛਾਲ ਮਾਰ ਕੇ ਮਰ ਗਈ ਸੀ ਸਰੋਵਰ ਵਿੱਚ, ਤੁਹਾਨੂੰ ਪਤਾ ਹੋਣਾ। ਤੇ ਉਹਨੂੰ ਅਰੈਸਟ ਕਰਨਾ ਸੀ, ਇਲਜ਼ਾਮ ਲੱਗੇ ਸੀ, ਉਹਨੂੰ ਅਸਤੀਫਾ ਦੇਣਾ ਪਿਆ। ਜਦੋਂ ਅਸਤੀਫਾ ਦੇਤਾ ਫਿਰ ਬਸ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ, ਇਹ ਗੱਲਾਂ ਸਾਬਤ ਹੋ ਗਈਆਂ ਸੀ। ਫਿਰ ਕਿਸੇ ਨੇ ਪੁੱਛਿਆ ਨਹੀਂ, ਡੇਲਿਆਂ ਮੱਟੇ ਹੱਥਕੜੀ ਲਾ ਲਈ ਸੀ। ਫਿਰ ਅਗਲੇ ਨੇ ਅਗਲੇ ਫਿਰ ਕੋਰਟ ਵਿੱਚ ਪੇਸ਼ ਕੀਤਾ ਸੀ। ਸਮਝ ਆਈ ਗੱਲ ਦੀ? ਥੋੜ੍ਹੀ ਜਿਹੀ ਔਕਾਤ ਰੱਖ ਲਓ, ਔਕਾਤ ਰੱਖ ਲਓ, ਰੱਖ ਲਓ ਔਕਾਤ। ਜਥੇਦਾਰੀ ਦਾ ਅਹੁਦਾ ਕਦੋਂ ਆਇਆ? ਅਕਾਲ ਤਖਤ ਜੁੱਟ ਸ਼ਬਦ ਜਿਹੜਾ, ਜਾਣੀ ਕਿ ਅਕਾਲ ਤਖਤ ਸ਼ਬਦ ਕਦੋਂ ਕਿਤਾਬਾਂ ਦੇ ਵਿੱਚ ਛਪਿਆ, ਇਹਦੇ ਬਾਰੇ ਕੱਲ੍ਹ ਨੂੰ ਦੱਸੂਗਾ ਚੰਗੀ ਤਰ੍ਹਾਂ ਡਿਟੇਲ ਨਾਲ। ਫਿਰ ਤੁਹਾਡੇ ਚਲੂਣੇ ਲੜਨਗੇ ਵੀ ਅਕਾਲ ਤਖਤ ਕਿਵੇਂ ਬਣਾਇਆ, ਅਕਾਲ ਤਖਤ ਦਾ ਅਹੁਦੇਦਾਰ ਕਿਵੇਂ ਲਾਇਆ, ਇਹਦਾ ਕੌਮ ਨਾਲ ਗੁਰੂ ਸਾਹਿਬ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਦੱਸੂਗਾ ਕੱਲ੍ਹ ਨੂੰ। ਸਮਝ ਆਈ ਗੱਲ ਦੀ? ਪਰ ਥੋੜ੍ਹੀ ਜਿਹੀ ਅਕਲ ਤੋਂ ਜਾਂ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈ ਲਿਆ ਕਰੋ, ਚੰਗੇ ਰਹੋਗੇ।
ਤੇ ਮੈਂ ਲਾਸਟ ਗੱਲ ਕਹਿ ਦਿੰਦਾ ਵੀ ਜਿਹੜੀ ਹਰਕਤ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਭਗਵੰਤ ਮਾਨ ਦੀਆਂ ਫੇਕ ਅਸ਼ਲੀਲ ਵੀਡੀਓ ਵਾਇਰਲ ਕੀਤੀਆਂ ਨੇ, ਉਹ ਵੀਡੀਓ ਵਾਇਰਲ ਕਰਨ ਦੇ ਵਿਰੋਧ ਵਿੱਚ ਪਰਚਾ ਵੀ ਹੋ ਸਕਦਾ, ਜੇਲ੍ਹ ਕੱਟਣੀ ਪੈ ਸਕਦੀ ਹੈ, ਜਥੇਦਾਰ ਤੋਂ ਅਸਤੀਫਾ ਦੇਣਾ ਪੈ ਸਕਦਾ। ਔਰ ਸਭ ਤੋਂ ਵੱਡੀ ਬੇਅਦਬੀ ਤਖਤ ਦੇ ਜਥੇਦਾਰ ਗਿਆਨੀ ਗੜਗੱਜ ਕੁਲਦੀਪ ਨੇ ਕੀਤੀ ਹੈ, ਨਾਂ ਤੋੜ ਮਰੋੜ ਕੇ ਲਿਆ। ਗਿਆਨੀ ਗੜਗੱਜ ਕੁਲਦੀਪ ਸਿੰਘ ਜਥੇਦਾਰ, ਤੁਹਾਡੇ ਨਾਂ ਇਦਾਂ ਹੀ ਲੈਣੇ ਚਾਹੀਦੇ ਆ, ਕਿਉਂਕਿ ਫਿੱਟ ਬਹਿੰਦੇ ਨਹੀਂ ਕਦੇ, ਕਦੇ ਨਹੀਂ ਫਿੱਟ ਬਹਿੰਦੇ। ਇਹ ਤਾਂ ਮਿਸ ਪੂਜਾ ਹੀ ਸੀ ਵੀ ਹਰੇਕ ਨਾਲ ਚੱਲ ਗਈ, ਜਿਵੇਂ ਗੰਢੇ ਹਰੇਕ ਦਾਲ 'ਚ ਵੀ ਤੜਕਾ ਲਾਉਣਾ ਪੈਂਦਾ, ਸਬਜ਼ੀ ਵੀ ਲਾਉਣਾ ਪੈਂਦਾ। ਇਹ ਤਾਂ ਮਿਸ ਪੂਜਾ ਹੀ ਸੀ ਵੀ ਸਾਰੇ ਕਲਾਕਾਰ ਨਾਲ ਚੱਲ ਗਈ, ਰਿਕਾਰਡ ਹੈ ਉਹਦਾ। ਤੁਸੀਂ ਨਹੀਂ ਚੱਲ, ਤੁਹਾਨੂੰ ਤਾਂ ਤੋੜ ਮਰੋੜ ਕੇ, ਜਿਵੇਂ ਹੁੰਦਾ ਨੀ ਕਬਾੜ, ਉੱਥੇ ਕੋਈ ਨਟ, ਕੋਈ ਟਾਇਰ, ਕੋਈ ਕੁਛ ਕਿਤੇ ਸਿੱਟੇ ਹੁੰਦੇ ਨੇ, ਵੀ ਬਸ ਉਹਨਾਂ ਨੂੰ ਫਿੱਟ ਕਰਕੇ ਉਹ ਟੁੱਟੇ ਪੁਰਾਣੇ ਸੰਦਾਂ ਵਿੱਚ ਲਾਇਆ ਜਾ ਸਕਦਾ। ਇਦਾਂ ਦੇ ਤੁਹਾਡੇ ਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।